ਪਰ ਪਰਮੇਸ਼ਵਰ ਦੀ ਵਿਵਸਥਾ ਜਿਹੜਾ ਵੀ ਇਨਸਾਨ ਮੰਨਦਾ ਆ, ਉਹ ਜਿੱਥੇ ਬੈਠਾ ਵੀ ਪਰਮੇਸ਼ਵਰ ਦੀ ਵਿਵਸਥਾ ਨੂੰ ਮੰਨਦਾ ਆ, ਪੂਰਿਆਂ ਕਰਦਾ ਆ, ਉਹਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਸਿਧਾਂਤ ਦੀ ਠਹਿਰਾਈ ਹੋਈ ਬਰਕਤ ਨੂੰ ਉਹ ਪ੍ਰਾਪਤ ਕਰ ਲੈਂਦਾ ਆ। ਹਾਲੇਲੂਇਆ। ਅੱਜ ਅਸੀਂ ਪਰਮੇਸ਼ਵਰ ਦੀਆਂ ਠਹਿਰਾਈਆਂ ਹੋਈਆਂ ਭਲਾਈਆਂ ਦੇ ਵਿੱਚੋਂ ਫਤਿਹ ਨੂੰ ਪ੍ਰਾਪਤ ਕਰਨਾ ਆ। ਤੇ ਕਿੰਨੇ ਜਾਣੇ ਫਤਿਹ ਲੈਣ ਦੇ ਲਈ ਤਿਆਰ ਆ? ਹਾਲੇਲੂਇਆ। ਸੋ ਕੁਛ ਨਾ ਕੁਛ ਤੁਹਾਡੇ ਜੀਵਨ ਵਿੱਚ ਇਹੋ ਜਿਹਾ ਹੈਗਾ ਆ ਜਿੱਥੇ ਅਜੇ ਫਤਿਹ ਪਾਉਣ ਵਾਲੀ ਬਾਕੀ ਆ। ਇਸੇ ਲਈ ਸਾਰਿਆਂ ਨੇ ਹੱਥ ਖੜੇ ਕੀਤੇ ਕਿ ਫਤਿਹ ਪਾਉਣੀ ਆ। ਅਰੇ ਸੱਚ ਆ, ਭਾਵੇਂ ਸਾਡੇ ਜੀਵਨ ਵਿੱਚ ਬੜੀਆਂ ਕਾਮਯਾਬੀਆਂ ਆ, ਪਰ ਫਿਰ ਵੀ ਬਹੁਤ ਇਹੋ ਜਿਹੇ ਫੈਕਟਰ ਆ ਸਾਡੀ ਲਾਈਫ ਦੇ, ਬਹੁਤ ਹਿੱਸੇ ਇਹੋ ਜਿਹੇ ਜਿੱਥੇ ਅਜੇ ਅਸੀਂ ਫਤਿਹ ਨਹੀਂ ਪਾ ਸਕੇ। ਬਹੁਤ ਸਾਰੇ ਭੈਣ ਭਰਾ ਆ ਜਿਨ੍ਹਾਂ ਨੇ ਕਾਰੋਬਾਰ ਵਿੱਚ ਫਤਿਹ ਪਾ ਲਈ ਆ, ਪਰ ਉਹਨਾਂ ਨੇ ਆਪਣੇ ਗੁੱਸੇ ਉੱਤੇ ਫਤਿਹ ਨਹੀਂ ਪਾਈ ਅਜੇ। ਕਿਸੇ ਨੇ ਆਪਣੇ ਆਤਮਿਕ ਜੀਵਨ ਵਿੱਚ ਫਤਿਹ ਨਹੀਂ ਪਾਈ, ਕਿਸੇ ਨੇ ਧਨ ਦੌਲਤ ਵਿੱਚ ਫਤਿਹ ਨਹੀਂ ਪਾਈ। ਸੋ ਬਹੁਤ ਸਾਡੇ ਜੀਵਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆ ਜਿਨ੍ਹਾਂ ਵਿੱਚ ਅਜੇ ਫਤਿਹ ਪਾਉਣੀ ਕਾਫੀ ਬਾਕੀ ਆ। ਪਰ ਮੈਂ ਯਕੀਨ ਕਰਦੀ ਆ ਕਿ ਅਗਰ ਅਸੀਂ ਪਰਮੇਸ਼ਵਰ ਦੇ ਠਹਿਰਾਏ ਹੋਏ, ਦੱਸੇ ਹੋਏ ਤਰੀਕੇ ਦੇ ਅਨੁਸਾਰ, ਵਚਨ ਦੇ ਅਨੁਸਾਰ ਅਗਰ ਅਸੀਂ ਕਰਨਾ ਸ਼ੁਰੂ ਕਰ ਦਈਏ, ਤਾਂ ਉਹ ਕੰਮ ਜਿਹੜੇ ਪਿਛਲੇ 30 ਸਾਲਾਂ ਤੋਂ ਤੁਹਾਡੇ ਰੁਕੇ ਹੋਏ ਆ, ਆਉਣ ਵਾਲੇ 3 ਮਹੀਨਿਆਂ ਵਿੱਚ ਪੂਰੇ ਹੋ ਜਾਣਗੇ ਯਿਸੂ ਮਸੀਹ ਦੇ ਨਾਮ ਵਿੱਚ। ਔਰ 2025 the Open Door Church Jesus Healing Ministry ਦੀ ਫਤਿਹ ਦਾ ਸਾਲ ਹੋਊਗਾ। ਔਰ ਤੁਸੀਂ ਜਨਵਰੀ ਮਹੀਨੇ ਤੋਂ ਹੀ ਉਸ ਫਤਿਹ ਦੀਆਂ ਗਵਾਹੀਆਂ ਨੂੰ ਦਿਓਗੇ, ਸੁਣੋਗੇ, ਵੇਖੋਗੇ ਔਰ ਤੁਸੀਂ ਉਸ ਫਤਿਹ ਦਾ ਹਿੱਸਾ ਹੋਵੋਗੇ। ਹਾਲੇਲੂਇਆ। ਵਚਨ ਵਿੱਚ ਲਿਖਿਆ ਆ, ਜ਼ਬੂਰਾਂ ਦੀ ਕਿਤਾਬ ਉਹਦਾ 37 ਨੰਬਰ ਅਧਿਆਏ ਤੇ ਉਹਦੀ 4 ਨੰਬਰ ਪੰਕਤੀ ਤੋਂ ਆਪਾਂ ਜਿਹੜਾ ਆ ਉਹ ਦੇਖਦੇ ਆ। ਇਹਦੀ 4 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਤੂੰ ਯਹੋਵਾ ਉੱਤੇ ਨਿਹਾਲ ਰਹੋ ਤਾਂ ਉਹ ਤੇਰੇ ਸਾਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਹਾਲੇਲੂਇਆ। ਸੋ ਵਚਨ ਸਾਨੂੰ ਸਿੱਧਾ ਹੀ ਸਮਝਾ ਰਿਹਾ ਆ ਕਿ ਤੁਸੀਂ ਪਰਮੇਸ਼ਵਰ ਵਿੱਚ ਨਿਹਾਲ ਹੋਵੋ। ਪਰਮੇਸ਼ਵਰ ਦੇ ਉੱਤੇ ਨਿਹਾਲ ਰਹਿਣ ਦਾ ਮਤਲਬ ਆ ਨਿਹਾਲ ਸ਼ਬਦ ਹੁੰਦਾ ਖੁਸ਼ ਹੋਣਾ, ਤ੍ਰਿਪਤ ਹੋ ਜਾਣਾ। ਇੰਗਲਿਸ਼ ਵਿੱਚ ਨਿਹਾਲ ਨੂੰ ਤੁਸੀਂ ਡਿਲਾਈਟ ਕਹਿ ਸਕਦੇ ਹੋ। ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ, "Delight yourself in the Lord and he will give you the desires of your heart." ਤੁਸੀਂ ਪਰਮੇਸ਼ਵਰ ਦੇ ਵਿੱਚ ਆਨੰਦਿਤ ਰਵੋ। ਅੱਜ ਅਸੀਂ ਆਪਣੇ ਆਪ ਨੂੰ ਖੁਸ਼ ਕਰਨ ਦੇ ਲਈ ਬੜੇ ਵੱਖ-ਵੱਖ ਤਰ੍ਹਾਂ ਦੇ ਮਨਸੂਬੇ ਜਿਹੜੇ ਆ ਉਹਨਾਂ ਨੂੰ ਪੂਰਿਆਂ ਕਰਦੇ ਆ ਜਾਂ ਅਪਣਾਉਂਦੇ ਆ, ਬੜੇ ਤਰੀਕੇ ਅਪਣਾਉਂਦੇ ਆ, ਪਰ ਪਰਮੇਸ਼ਵਰ ਦੇ ਵਿੱਚ ਰਹਿ ਕੇ ਸਾਨੂੰ ਇਦਾਂ ਲੱਗਦਾ ਕਿ ਜਿੱਦਾਂ ਪਰਮੇਸ਼ਵਰ ਵਿੱਚ ਰਹਿ ਕੇ ਖੁਸ਼ੀ ਨਹੀਂ ਪੂਰੀ ਹੋ ਸਕਦੀ। ਪਰ ਬਾਣੀ ਸਾਨੂੰ ਇਦਾਂ ਕਹਿੰਦੀ ਆ ਕਿ ਪਰਮੇਸ਼ਵਰ ਵਿੱਚ ਰਹਿ ਕੇ ਖੁਸ਼ ਹੋਵੋ, ਤਾਂ ਉਹ ਤੁਹਾਡੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਹਰੇਕ ਇਨਸਾਨ ਦੀ ਇੱਛਾ ਆ ਕਿ ਉਹਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਮਨੋਰਥ ਕੀ ਆ? ਡਿਜ਼ਾਇਰਸ ਆਫ your heart, ਤੁਹਾਡੇ ਮਨ ਦੀਆਂ ਇੱਛਾਵਾਂ, ਮਨੋਕਾਮਨਾਵਾਂ। ਇਹ ਸਾਰਿਆਂ ਨੂੰ ਚਾਹੀਦਾ ਆ, ਚਾਹੁੰਦੇ ਆ ਕਿ ਜੋ ਅਸੀਂ ਸੋਚਦੇ ਆ, ਕਿਸੇ ਦੀ ਮਨੋਕਾਮਨਾ ਆ ਮੈਂ ਕੈਨੇਡਾ ਸੈਟਲ ਹੋ ਜਾਵਾਂ, ਕਿਸੇ ਦੀ ਮਨੋਕਾਮਨਾ ਆ ਮੇਰੇ ਕੋਲੇ ਨਵੀਂ ਗੱਡੀ ਹੋਵੇ, ਕਿਸੇ ਦੀ ਮਨੋਕਾਮਨਾ ਆ ਮੇਰਾ ਘਰ ਨਵਾਂ ਹੋਵੇ, ਕੋਈ ਜ਼ਮੀਨ ਖਰੀਦਣ ਦੀ ਮਨੋਕਾਮਨਾ ਰੱਖਦਾ, ਕੋਈ ਕਾਰੋਬਾਰ ਵਿੱਚ ਸਕਸੈਸਫੁਲ ਹੋਣ ਦੀ ਮਨੋਕਾਮਨਾ ਰੱਖਦਾ ਆ। ਹਰ ਕਿਸੇ ਦੇ ਕੋਲ ਵੱਖ-ਵੱਖ ਇੱਛਾਵਾਂ ਆ। ਇਹ ਹਰ ਕੋਈ ਚਾਹੁੰਦਾ ਆ ਕਿ ਪਰਮੇਸ਼ਵਰ ਸਾਡੀ ਇੱਛਾ ਨੂੰ ਪੂਰੀਆਂ ਕਰੇ, ਪਰ ਕਿੱਦਾਂ ਉਹ ਪੂਰੀਆਂ ਹੁੰਦੀਆਂ ਆ, ਉਸ ਹਿੱਸੇ ਵਿੱਚ ਅਸੀਂ ਝਾਤੀ ਨਹੀਂ ਮਾਰਦੇ। ਇਦਾਂ ਨਹੀਂ ਆ ਕਿ ਸਾਨੂੰ ਪਤਾ ਨਹੀਂ ਆ, ਪਤਾ ਆ, ਪਰ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਨੇ ਆ ਜਿਨ੍ਹਾਂ ਨੂੰ ਫੋਲੋ ਕਰਨ ਦੇ ਨਾਲ, ਜਿਨ੍ਹਾਂ ਨੂੰ ਅਪਣਾਉਣ ਦੇ ਨਾਲ ਸਾਡੀਆਂ ਮਨੋਕਾਮਨਾਵਾਂ ਪੂਰੀਆਂ ਹੋ ਸਕਦੀਆਂ ਆ। ਔਰ ਸਭ ਤੋਂ ਵੱਡੀ ਗੱਲ ਕਿ ਅੱਜ ਤੱਕ ਬਹੁਤ ਸਾਰੇ ਪ੍ਰਚਾਰਕਾਂ ਦੇ ਕੋਲੋਂ, ਬਹੁਤ ਸਾਰੇ ਲੋਕਾਂ ਦੇ ਕੋਲੋਂ ਅਸੀਂ ਇਹੀ ਸੁਣਦੇ ਆਏ ਆ ਕਿ ਪਰਮੇਸ਼ਵਰ ਸਿਰਫ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਹੈ।
ਕਿ ਉਹਨੇ ਤੁਹਾਡੀਆਂ ਲੋੜਾਂ ਪੂਰੀਆਂ ਕਰਨ ਦਾ ਵਾਅਦਾ ਕੀਤਾ ਆ, ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰਨ ਦਾ ਨਹੀਂ। ਔਰ ਮੈਨੂੰ ਨਹੀਂ ਪਤਾ ਕਿ ਤੁਸੀਂ ਇਹ ਸੁਣਿਆ ਕਿ ਨਹੀਂ, ਪਰ ਮੈਂ ਸੈਂਕੜੇ ਲੋਕਾਂ ਦੇ ਮੂੰਹ ਚੋਂ ਇਸ ਗੱਲ ਨੂੰ ਸੁਣਿਆ ਕਿ ਪਰਮੇਸ਼ਵਰ ਸਿਰਫ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਜ਼ਿੰਮੇਵਾਰੀ ਨੂੰ ਨਿਭਾਉਂਦਾ ਆ, ਪਰ ਤੁਹਾਡੀਆਂ ਮਨੋਕਾਮਨਾਵਾਂ ਨਹੀਂ। ਇਸ ਲਈ ਸਾਡੀਆਂ ਸੋਚਾਂ ਜਿਹੜੀਆਂ ਆ, ਉਹ ਲਿਮਟਿਡ ਹੋਣੀਆਂ ਚਾਹੀਦੀਆਂ ਆ।